ਸੈਨੇਟ ਅਤੇ ਸਿਆਸਤ, ਇਹ ਦੋਵੇਂ ਚੀਜ਼ਾਂ ਇਕੱਠੇ ਨਹੀਂ ਚੱਲ ਸਕਦੀਆਂ। ਇਹ ਉਹਨਾਂ ਵਿਦਿਆਰਥੀਆਂ ਦਾ, ਜਥੇਬੰਦੀਆਂ ਦਾ, ਐਕਟਿਵਿਸਟ ਦਾ ਤਰਕ ਹੈ ਜਿਹੜੇ ਪੀਯੂ ਦੇ ਹੋਂਦ ਨੂੰ ਬਚਾਉਣ ਦੇ ਲਈ ਅੱਜ ਚੰਡੀਗੜ੍ਹ 'ਚ ਵੱਡੇ ਪੱਧਰ ਤੇ ਉੱਤੇ ਲਾਮਬੰਦ ਹੋਏ। ਇਸ ਅੰਦਰ ਕਿਸਾਨ ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਵਿੰਗ, ਪੋਲੀਟੀਸ਼ੀਅਨ ਤੇ ਹੋਰ ਉਹ ਗਾਇਕ ਕਲਾਕਾਰ ਜਿਹੜੇ ਕਿ ਇਸ ਜਿਹੜੀ ਯੂਨੀਵਰਸਿਟੀ ਦੀ ਜ਼ਰਖੇਜ਼ ਭੂਮੀ ਹੈ ਉਸ ਨੂੰ ਮੁਹੱਬਤ ਕਰਨ ਵਾਲੇ ਲੋਕ ਨੇ, ਉਹ ਇੱਥੇ ਪਹੁੰਚੇ ਸੀ। ਇੱਕੋ ਹੀ ਨਾਰਾ ਸੀ ਕਿ ਸੈਨੇਟ ਚੋਣਾਂ ਦੀ ਤਰੀਕਾਂ ਦਾ ਐਲਾਨ ਕੀਤਾ ਜਾਵੇ ਤਾਂ ਜੋ ਕਿ ਇਸ ਦੀ ਖੁਦਮੁਖਤਿਆਰੀ ਨੂੰ ਬਰਕਰਾਰ ਰੱਖਿਆ ਜਾਵੇ। ਪੂਰੇ ਦਿਨ ਤੋਂ ਹੁਣ ਤੱਕ ਕੀ ਵਾਪਰਿਆ, ਪਹਿਲਾਂ ਤਾਂ ਉਸ ਤੇ ਨਜ਼ਰ, ਫਿਰ ਗਰਾਊਂਡ ਜ਼ੀਰੋ ਤੋਂ ਗੱਲਬਾਤ ਕਰਾਂਗੇ।
ਜਿਵੇਂ ਦਿੱਲੀ 'ਚ ਪੰਜਾਬੀਆਂ ਦੇ ਟਰੈਕਟਰਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ, ਉਸੇ ਤਰ੍ਹਾਂ ਪੀਯੂ 'ਚ ਵੀ ਪੰਜਾਬੀ ਨੌਜਵਾਨ ਟਰੈਕਟਰ ਲੈ ਕੇ ਪਹੁੰਚੇ ਤੇ ਜਿੱਤ ਦੇ ਨਾਅਰੇ ਲਾ ਦਿੱਤੇ। ਐਤਵਾਰ ਰਾਤ ਤੋਂ ਹੀ ਚੰਡੀਗੜ੍ਹ ਦੇ ਬਾਰਡਰ ਸੀਲ ਸਨ। ਸਵੇਰ ਹੁੰਦਿਆਂ ਤੱਕ panjab university ਦੇ ਤਿੰਨੇ ਮੁੱਖ ਦਰਵਾਜ਼ੇ ਬੰਦ ਕੀਤੇ ਗਏ ਸਨ, ਪਰ ਨੌਜਵਾਨਾਂ ਦੇ ਜ਼ੋਰ ਅੱਗੇ ਬੈਰੀਕੇਡਾਂ ਤੇ ਚੰਡੀਗੜ੍ਹ ਪੁਲਿਸ ਦਾ ਦਮ ਫਿੱਕਾ ਪੈ ਗਿਆ। ਬੰਦ ਦਰਵਾਜ਼ਿਆਂ ਨੂੰ ਖੋਲ੍ਹ ਕੇ ਤੇ ਬੈਰੀਕੇਡਾਂ ਦੀਆਂ ਹਿੱਕਾਂ ਤੇ ਚੜ੍ਹ ਕੇ ਪੰਜਾਬ ਦੇ ਜਾਏ ਆਪਣੀ ਮਾਂ ਯੂਨੀਵਰਸਿਟੀ ਨੂੰ ਬਚਾਉਣ ਲਈ ਅੰਦਰ ਦਾਖਲ ਹੋ ਗਏ। ਪੁਲਿਸ ਨੇ ਲੱਖ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਰੋਕ ਨਾ ਸਕੇ। ਹੰਗਾਮਾ ਹੋਇਆ, ਬਹਿਸ ਹੋਈ, ਜਿਸ ਤੋਂ ਬਾਅਦ ਯੂਨੀਵਰਸਿਟੀ ਦੇ ਗੇਟ ਖੋਲ੍ਹੇ ਗਏ। ਪੀਯੂ ਬਚਾਓ ਮੋਰਚਾ ਦੀ ਸਟੇਜ ਤੇ ਯੂਨੀਵਰਸਿਟੀ 'ਚ ਹਰ ਪਾਸੇ ਵੱਡਾ ਇਕੱਠ ਨਜ਼ਰ ਆਇਆ।
ਪਹਿਲਾਂ ਦਿੱਲੀ 'ਚ ਜਾਗਰੂਕ ਹੋ ਗਿਆ ਸੀ, ਹੁਣ ਇਹ ਉੱਥੇ ਵਾਪਸ ਉੱਥੇ ਵਾਪਸ ਕਰਾ ਕੇ ਆਏ, ਹੁਣ ਉਰੇ ਵਾਪਸ ਕਰਾਉਂਗੇ।
ਹੋਰ ਜਥੇਬੰਦੀਆਂ ਪੰਜਾਬ ਤੋਂ ਆ ਕੇ ਵਿਦਿਆਰਥੀਆਂ ਦੇ ਨਾਲ ਨਾ ਖੜ ਸਕਣ, ਇਸ ਲਈ ਚੰਡੀਗੜ੍ਹ ਮੋਹਾਲੀ ਬਾਰਡਰਾਂ ਤੇ ਪੁਲਿਸ ਨੇ ਨਾਕੇ ਲਾਏ। ਪਰ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੇ ਵਿਦਿਆਰਥੀਆਂ ਦੀ ਲੜਾਈ 'ਚ ਆਖਰੀ ਦਮ ਤੱਕ ਦਾ ਸਾਥ ਦੇਣ ਦਾ ਭਰੋਸਾ ਦਿੱਤਾ ਹੈ, ਉਹਨਾਂ ਚੰਡੀਗੜ੍ਹ ਮੋਹਾਲੀ ਦੇ ਬਾਰਡਰਾਂ ਤੇ ਲੱਗੇ ਬੈਰੀਕੇਡਾਂ ਨੂੰ ਵਗਾ ਕੇ ਮਾਰਿਆ ਤੇ ਅੱਗੇ ਵਧਦੇ ਹੋਏ ਯੂਨੀਵਰਸਿਟੀ ਪਹੁੰਚੇ।
ਅੱਜ ਅਸੀਂ ਸਭ ਤੋਂ ਵੱਡਾ ਕੰਮ ਕੀਤਾ ਵੀ ਜਿਹੜਾ ਮੋਦੀ ਸਰਕਾਰ ਦੇ ਧੌਣ 'ਚ ਕਿੱਲਾ ਸੀਗਾ ਵੀ ਅਸੀਂ ਵੀ ਕਿਸੇ ਵੀ ਕੀਮਤ ਤੇ ਚੰਡੀਗੜ੍ਹ 'ਚ ਕਿਸੇ ਨੂੰ ਵੜਨ ਨਹੀਂ ਦੇਣਾ, ਉਹ ਵੀ ਕੱਢਤਾ।
ਆ ਚੰਡੀਗੜ੍ਹ ਜਿਹਦੇ ਸਾਨੂੰ ਵੜਨ ਨਹੀਂ ਦਿੰਦੇ, ਅਸੀਂ ਚੰਡੀਗੜ੍ਹ ਵੀ ਲੈਣਾ। ਸਾਡਾ ਹੈ ਚੰਡੀਗੜ੍ਹ, ਅਸੀਂ ਹਾਂ ਚੰਡੀਗੜ੍ਹ ਦੇ ਮਾਲਕ।
ਕਿਸਾਨ ਜਥੇਬੰਦੀਆਂ ਸਣੇ ਨਿਹੰਗ ਸਿੰਘ ਜਥੇਬੰਦੀਆਂ ਵਿਦਿਆਰਥੀਆਂ ਦੇ ਹੱਕ 'ਚ ਆਈਆਂ। ਰੋਸ ਵਜੋਂ ਨਿਹੰਗ ਸਿੰਘਾਂ ਨੇ ਏਅਰਪੋਰਟ ਰੋਡ ਪੂਰੀ ਤਰ੍ਹਾਂ ਜਾਮ ਕਰ ਦਿੱਤਾ।
ਤਕਰੀਬਨ ਜੋ ਵੀ ਆਉਣ ਡਿਆ, ਭਾਵੇਂ ਕੋਈ ਵੀ ਬੰਦਾ, ਉਹ ਆਪਣਾ ਸਾਥ ਦੇ ਰਿਹਾ, ਆਪਣੇ ਹੱਕ 'ਚ ਬੋਲ ਰਿਹਾ।
ਹੂੰ ਪਰ ਕਦੋਂ ਤੱਕ ਵੈਸੇ ਤੁਸੀਂ ਇਹ ਕਰਿਆ ਵੀ ਕਦੋਂ ਤੱਕ ਐਸੀ ਕੀ ਕਾਲ ਹੈ, ਕਦੋਂ ਦੀ ਹੈ, ਕਦੋਂ ਤੱਕ ਦੀ ਹੈ, ਕਿਸੇ ਦਾ ਆਊਗਾ ਫੋਨ ਸੁਨੇਹਾ?
ਵੇਖੋ ਜੀ, ਜੋ ਯੂਨੀਵਰਸਿਟੀ ਦੇ ਬੱਚੇ ਸੁਸਤੀ ਹੋ ਜਾਵੇ ਨਾ ਕਿ ਹਾਂ ਵੀ ਅਸੀਂ ਸੁਸਤੀ ਆ, ਤੇ ਫਿਰ ਆਪਾਂ ਇਹ ਚੀਜ਼ ਖੋਲ ਦਾਂਗੇ। ਜਥੇਦਾਰਾਂ ਦਾ ਹੁਕਮ ਹੋ ਜਾਊਗਾ, ਫਿਰ ਖੋਲ ਦਾਂਗੇ।
ਜਥੇਬੰਦੀਆਂ ਸਣੇ ਵੱਡੇ ਸਿਆਸਤਦਾਨ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਵਿਦਿਆਰਥੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਨੇ। ਸਾਬਕਾ ਸੀਐਮ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਪੀਯੂ ਸਾਡੀ ਮਾਂ ਹੈ ਤੇ ਸਾਡੀ ਮਾਂ ਤੇ ਅੱਖ ਰੱਖਣ ਵਾਲਿਆਂ ਦਾ ਹਾਲ ਚੰਗਾ ਨਹੀਂ ਹੋਵੇਗਾ।
ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪਓ, panjab university ਲੁੱਟੀ ਜਾ ਰਹੀ ਹੈ।
Panjab university ਦੀ ਡੈਮੋਕ੍ਰੈਟਿਕ ਸੈਟਅਪ ਬਹਾਲ ਹੋਣ ਤੱਕ ਇਹ ਲੜਾਈ ਜਾਰੀ ਰਵੇ।
ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਵਿਦਿਆਰਥੀ ਜਥੇਬੰਦੀਆਂ ਨੇ ਪੀਯੂ 'ਚ ਇਕੱਠ ਦੀ ਕਾਲ ਦਿੱਤੀ ਸੀ। ਭਾਵੇਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਦਸ ਨਵੰਬਰ ਦੀ ਛੁੱਟੀ ਦਾ ਐਲਾਨ ਕਰਨ ਦੇ ਬਾਵਜੂਦ ਵੀ ਯੂਨੀਵਰਸਿਟੀ ਦੇ ਹੱਕ ਲਈ ਹਜ਼ਾਰਾਂ ਵਿਦਿਆਰਥੀਆਂ ਤੇ ਹੋਰਾਂ ਜਥੇਬੰਦੀਆਂ ਧਰਨੇ 'ਚ ਸਾਥ ਦੇਣ ਲਈ ਪੁੱਜ ਗਈਆਂ।
ਸੜਕਾਂ ਤੇ ਪੀਯੂ ਦਰਦੀਆਂ ਦਾ ਹੜ੍ਹ ਸੀ ਔਰ ਗੇਟ ਖੁੱਲਣ ਤੋਂ ਬਾਅਦ, ਨਾਕੇ ਤੋੜਨ ਤੋਂ ਬਾਅਦ ਪੀਯੂ ਦੀ ਮੰਚ ਦੇ ਉੱਤੇ ਤਿੱਖੀਆਂ ਤੱਤੀਆਂ ਤਕਰੀਰਾਂ ਸੀ। ਇਸ ਦਾ ਅੱਜ ਦਾ ਸਾਰ ਕੀ ਸੀ, ਇਹ ਜਾਣਨ ਲਈ ਗਰਾਊਂਡ ਜ਼ੀਰੋ ਤੇ ਬਣੇ ਹੋਏ ਸਾਡੇ ਪੱਤਰਕਾਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਸੁਮਿਤ ਜਿਹੜੇ ਆ ਉਹ ਚੰਡੀਗੜ੍ਹ ਤੋਂ ਇਸ ਵੇਲੇ ਜੁੜੇ ਆ ਔਰ ਮੋਹਾਲੀ ਤੋਂ ਸਾਡੇ ਨਾਲ ਭੁਪਿੰਦਰ ਬੱਬਰ ਜੁੜੇ ਹੋਏ ਨੇ। ਸੁਮਿਤ, ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੀ ਮੌਜੂਦਾ ਤਸਵੀਰ ਤੇ ਸਥਿਤੀ ਕੀ ਹੈ ਔਰ ਇਸ ਪ੍ਰਦਰਸ਼ਨ ਦੀ ਅਗਲੇਰੀ ਰੂਪਰੇਖਾ ਤੈਅ ਹੋ ਚੁੱਕੀ ਹੈ ਤੇ ਕਿਸ ਤਰੀਕੇ ਦੇ ਨਾਲ ਕਦੋਂ ਤੱਕ ਇਹਨੂੰ ਕਿਸ ਅੰਜਾਮ ਤੇ ਪਹੁੰਚਾਉਣ ਦੀ ਸੋਚ ਰਹੇ ਆ?
ਦੇਖੋ, ਬਾਰਡਰ ਤੋਂ ਲੈ ਕੇ ਜੇ ਯੂਨੀਵਰਸਿਟੀ ਤੱਕ ਦਾ ਸਫ਼ਰ ਦੇਖੀਏ, ਬਹੁਤ ਔਖਾ ਸੀਗਾ। ਕਾਫੀ ਬੈਰੀਗੇਟਿੰਗ ਜਿਵੇਂ ਕਰੀ ਗਈ ਸੀ ਤੇ ਨਾਲ ਨਵਜੋਤ ਇਹ ਕਹਿ ਸਕਦੇ ਹਾਂ ਵੀ ਇੱਕ ਪਾਸੇ ਜਿੱਥੋਂ ਪੁਲਿਸ ਨੇ ਰੋਕਣ ਵਾਲੀ ਕੋਈ ਕਸਰ ਨਹੀਂ ਛੱਡੀ ਤੇ ਦੂਜੇ ਪਾਸੇ ਹਾਲਾਤ ਉਹੀ ਸੀ ਜਿਵੇਂ ਅਸੀਂ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਦੇਖੇ ਜਾਂ ਉਦੋਂ ਪਹਿਲਾਂ ਜਦੋਂ ਯਾਨੀ ਕਿ ਅੰਦੋਲਨ ਚੱਲਦਾ ਸੀ, ਜਦੋਂ ਜਾ ਰਹੇ ਸੀ ਕਿਸਾਨ, ਤੇ ਉਦੋਂ ਬਾਅਦ ਇੱਕ ਵਾਰੀ ਫੇਰ ਮੂਵਮੈਂਟ ਹੋਈ ਸੀ। ਉਸ ਸਮੇਂ ਦੇ ਦੌਰਾਨ ਕਿਤੇ ਨਾ ਕਿਤੇ ਕ੍ਰਾਸ ਕਰਕੇ ਜਿਹੜੇ ਜਥੇਬੰਦੀਆਂ ਦੇ ਲੋਕ ਸੀ ਉਹ ਇੱਥੇ ਪਹੁੰਚੇ ਸੀ। ਪਰ ਗੱਲ ਇਹ ਹੈ ਵੀ ਯੂਨੀਵਰਸਿਟੀ ਨੂੰ ਲੈ ਕੇ ਜਦੋਂ ਗੱਲ ਆਈ ਕਿ ਆਖਰ ਇੰਨਾ ਵੱਡਾ ਕਿਸ ਤਰ੍ਹਾਂ ਦੇ ਨਾਲ ਲੋਕ ਇਕੱਠੇ ਹੋ ਜਾਂਦੇ ਨੇ, ਕਿਉਂਕਿ ਕਾਲ ਜੇ ਦੇਖੀਏ ਤਾਂ ਵਿਦਿਆਰਥੀਆਂ ਵੱਲੋਂ ਜਿਸ ਤਰ੍ਹਾਂ ਨਾਲ ਸੀਗੀ, ਉਹਦੇ ਵਿੱਚ ਇਹ ਵੀ ਸੀ ਕਿ ਜਦੋਂ ਕੇਂਦਰ ਨੇ ਆਪਦਾ ਫੈਸਲਾ ਵਾਪਸ ਲੈਣ ਦੀ ਗੱਲ ਆਖ ਲਈ ਤਾਂ ਲੱਗਦਾ ਸੀ ਸ਼ਾਇਦ ਐਡੀ ਵੱਡੀ ਮੂਵਮੈਂਟ ਨਹੀਂ ਬਣੂਗੀ। ਸਾਡੇ ਨਾਲ ਈਸ਼ਰ ਹੈਗੇ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ, ਕਿਉਂਕਿ ਯੂਨੀਵਰਸਿਟੀ ਅਸੀਂ ਖੜੇ ਆ ਤੇ ਯੂਨੀਵਰਸਿਟੀ ਹੁਣੀ ਹਜੀ ਅਜੇ ਕੁਝ ਸਮਾਂ ਪਹਿਲਾਂ ਹੀ ਜਿਹੜੀ ਸਟੇਜ ਆ ਉਹ ਚੱਕੀ ਗਈ ਆ। ਈਸ਼ਰ, ਲੱਗਦਾ ਸੀ ਵੀ ਮੇਨ ਤਾਂ ਗੱਲ ਇਹ ਹੈ ਵੀ ਤੁਸੀਂ ਲੋਕ ਪਾਰਟੀਆਂ ਬਾਜ਼ੀਆਂ ਤੋਂ ਉੱਤੇ ਉੱਠ ਕੇ ਆਏ ਅੱਜ। ਹਾਲਾਂਕਿ ਇਹ ਵੀ ਗੱਲ ਕਹਿੰਦੇ ਨਜ਼ਰ ਆਈ ਵੀ ਇਹਨਾਂ ਵਿਦਿਆਰਥੀਆਂ ਤੋਂ ਸਿੱਖੋ ਵੀ ਕਿਵੇਂ ਅਸੀਂ ਅੱਗੇ ਵਧਣਾ ਹੈ, ਕਿਉਂਕਿ ਸਿਆਸਤ ਛੱਡ ਕੇ ਵਿਦਿਆਰਥੀਆਂ ਨੇ ਸਿਰਫ ਮੁੱਦੇ ਨੂੰ ਅੱਗੇ ਵਧਾਇਆ ਸੀ।
ਭਾਜੀ, ਇਹ ਗੱਲ ਡੈਮੋਕ੍ਰੇਸੀ ਬਚਾਉਣ ਦੀ ਸੀ, ਇਹ ਗੱਲ ਸਾਡੇ ਹੱਕ ਬਚਾਉਣ ਦੀ ਸੀਗੀ, ਇਹ ਗੱਲ ਪੰਤਾਲੀ ਸੌ ਰੁਪਏ ਦੀ ਡਿਗਰੀ ਦੀ ਸੀਗੀ ਜਿਹੜਾ ਇੱਥੋਂ ਆਮ ਪਰਿਵਾਰ ਦਾ ਬੱਚਾ ਕਰਕੇ ਜਾਂਦਾ ਸੀ। ਜੇ ਸੈਨੇਟ ਭੰਗ ਹੋ ਜਾਂਦੀ ਨਾ, ਸਭ ਕੁਝ ਸਾਡਾ ਚੱਲ ਜਾਣਾ ਸੀਗਾ। ਅੱਜ ਅਸੀਂ ਇੱਕ ਕਾਲ ਦਿੱਤੀ ਸੀਗੀ, ਸਾਰੀ ਜਥੇਬੰਦੀਆਂ ਨੇ ਉੱਤੇ ਉੱਠ ਕੇ ਕਾਲ ਦਿੱਤੀ ਸੀਗੀ ਕਿ ਅੱਜ ਅਸੀਂ ਆਪਣੇ ਹੱਕ ਬਚਾਉਣੇ ਨੇ। ਡਿਕਟੇਟਰਸ਼ਿਪ ਵਰਸਸ ਡੈਮੋਕ੍ਰੇਸੀ ਸੀ। ਇੱਥੇ ਉਹ ਡਿਕਟੇਟਰਸ਼ਿਪ ਲਾਗੂ ਕਰਨਾ ਚਾਹੁੰਦੇ ਸੀ, ਅਸੀਂ ਚਾਹੁੰਦੇ ਸੀ ਇੱਥੇ ਸੰਵਿਧਾਨ ਦੇ ਨਾਲ ਚੱਲੀਏ। ਹੁਣ ਅਸੀਂ ਤਾਂ ਗੱਲ ਕਰਦੇ ਹਾਂ ਸੰਵਿਧਾਨ ਦੀ, ਉਹ ਅੱਗੇ ਮੂਹਰੇ ਡਾਂਗਾ ਲਾਏ ਖੜੇ ਸੀਗੇ। ਸਾਡਾ Welcome ਕਰਨ ਨੂੰ।
ਬਹੁਤ ਲੜਾਈ ਹੋਈ ਹੈ।
ਲੜਾਈ ਸਰ ਬਹੁਤ ਹੋਈ ਹੈ। ਇਹਦੇ ਵਿੱਚ ਮੈਨੂੰ ਇੱਕ ਬਹੁਤ ਵੱਡੀ ਗੱਲ ਸਮਝ ਨਹੀਂ ਆ ਰਹੀ ਕਿ ਪੰਜਾਬ ਪੁਲਿਸ ਕਿਉਂ ਇੱਥੇ ਸੀਗੀ। ਪੰਜਾਬ ਰਾਈਟ ਪੁਲਿਸ ਇੱਥੇ ਲਾਈ ਗਈ ਸੀ ਬਾਹਰ ਡੰਡੇ ਲਾ ਕੇ। ਹੁਣ ਉਹ ਇੱਕ ਪਾਸੇ ਆਪਣੇ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਇੱਕ ਪਾਸੇ ਤੁਸੀਂ ਪੁਲਿਸ ਭੇਜ ਰਹੇ ਹੋ ਕੁੱਟਣ ਵਾਸਤੇ। ਦੂਸਰੀ ਗੱਲ ਆ ਕਿ ਜਦੋਂ ਤੁਸੀਂ ਪਤਾ ਸੀ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਸਾਡੇ ਹੱਥਾਂ 'ਚ ਕੋਈ ਡਾਂਗਾ ਨਹੀਂ ਸੀਗੀਆਂ, ਅਸੀਂ ਸਾਰੇ ਵਿਦਿਆਰਥੀ ਚੁੱਪਚਾਪ ਆ ਕੇ ਇੱਥੇ ਬਹਿ ਕੇ ਆਪਣਾ ਚੱਲ, ਹੁਣ ਵੀ ਤਾਂ ਖਤਮ ਹੋਇਆ ਹੀ ਹੈ ਨਾ।
ਹੂੰ
ਪੁਲਿਸ ਉਦੋਂ ਪਿੱਛੇ ਹਟੀ ਆ ਜਦੋਂ ਇਹਨਾਂ ਨੇ ਦੇਖਿਆ ਕਿ ਇਕੱਠ ਹੀ ਬਹੁਤ ਜ਼ਿਆਦਾ ਆ, ਕਿ ਭਾਜੀ ਤਿੰਨ ਹਜ਼ਾਰ ਫੋਰਸ ਇਹਨਾਂ ਨੇ ਲਾਈ ਸੀਗੀ, ਬੱਚਾ ਸਿਰਫ ਗੇਟ ਤੇ ਹੀ ਮੈਨੂੰ ਲੱਗਦਾ ਚਾਰ ਤਿੰਨ ਚਾਰ ਹਜ਼ਾਰ ਰੁਪਏ ਦਾ, ਤਿੰਨ ਹਜ਼ਾਰ ਬੱਚਿਆਂ ਦਾ ਅੰਦਰ ਜਾਣ ਨੂੰ ਫਿਰਦਾ ਸੀਗਾ।
ਹੂੰ ਹੂੰ
ਉਹ ਇਹਨਾਂ ਦੀ ਇੰਨੀ ਵੱਡੀ ਮੂਰਖਮਤਾ ਸੀਗੀ ਕਿ ਇਹਨਾਂ ਨੇ ਉਹ ਜਿਹੜਾ ਦੋ ਘੰਟੇ ਰੋਕਣ ਦੀ ਕੋਸ਼ਿਸ਼ ਕਰੀ।
ਹੂੰ
ਜੇ ਉਹ ਨਾ ਕਰਦੇ, ਆਪਣੇ ਵਿਚਾਰ ਦੀ ਸਟੇਜ ਲਾਈ ਸੀ ਅਸੀਂ ਇੱਥੇ, ਇੰਟੈਲੈਕਚੁਅਲਸ ਦੀ ਸਟੇਜ ਲਾਈ ਸੀ, ਬੁੱਧੀਜੀਵੀਆਂ ਦੀ ਸਟੇਜ ਲਾਈ ਸੀ ਕਿ ਭਾਈ ਦੱਸੋ ਤਾਂ ਸਹੀ ਕਿ ਸਾਡਾ ਕਸੂਰ ਕੀ ਹੈ।
ਸੈਂਸੇਸ਼ਨਲ ਨਾ ਬਣਦਾ।
ਉਹੀ ਤਾਂ ਚੱਕਰ ਹੈ। ਇਹ ਇਹਨੂੰ ਮੁੱਦੇ ਨੂੰ ਦੂਜੇ ਪਾਸੇ ਇਹ ਆਪ ਲੈ ਕੇ ਜਾਣਾ ਚਾਹੁੰਦੇ ਸੀ। ਇਹਨਾਂ ਨੂੰ ਆਏ ਸੀ ਅਸੀਂ ਤਕਰਾਰ ਕਰਾਂਗੇ, ਅਸੀਂ ਇੱਥੇ ਕੋਈ ਕੋਈ ਬਦਮਾਸ਼ ਥੋੜੀ ਹੈ ਕੋਈ, ਸਾਰੇ ਪੜ੍ਹੇ ਲਿਖੇ ਨੇ, ਆ ਕੇ ਇੱਥੇ ਆਪਣੇ ਵਿਚਾਰ ਦੇਣਾ ਚਾਹੁੰਦੇ ਸੀ ਕਿ ਭਾਈ ਸਾਹਿਬ ਸੈਨੇਟ ਕਿਉਂ ਜ਼ਰੂਰੀ ਹੈ।
ਬਿਲਕੁਲ, ਕਿਉਂਕਿ ਦੇਖੋ ਨਵਜੋਤ, ਗੱਲ ਇਹ ਸੀ ਕਿ ਅੱਜ ਜਿਵੇਂ ਪੂਰਾ ਦਿਨ ਸੰਗਰਾਮ ਚੱਲਿਆ, ਇਹ ਸੰਗਰਾਮ ਸੀਗਾ ਕਿ ਬੈਰੀਗੇਟ ਜਿਵੇਂ ਤੋੜ ਕੇ ਅੱਗੇ ਉਹੀ ਪਹੁੰਚੇ ਨੌਜਵਾਨ ਵੀ, ਕਿਸਾਨ ਜਥੇਬੰਦੀਆਂ ਦੇ ਲੋਕ ਵੀ।
ਜੀ
ਉਦੋਂ ਬਾਅਦ ਫਿਰ ਸਟੇਜ ਜਿਵੇਂ ਹੁਣ ਤੋਂ ਕੁਝ ਸਮਾਂ ਪਹਿਲਾਂ ਖਤਮ ਹੋਈ ਹੈ, ਇਹ ਸ਼ਾਇਦ ਇੰਨਾ ਸੈਂਸੇਸ਼ਨਲ ਬਣਦਾ ਨਾ, ਪਰ ਇੱਕ ਗੱਲ ਸਮਝ ਨਹੀਂ ਲੱਗੀ ਕਿ ਸਿਆਸਤ ਤਾਂ ਬਹੁਤ ਬਚਾਅ ਕਰਕੇ ਚੱਲਦੀ ਹੁੰਦੀ ਹੈ, ਜਿਵੇਂ ਕਿ ਅਸੀਂ ਦੇਖਿਆ ਕਿ ਫੈਸਲਾ ਵੀ ਨਾਲ ਦੀ ਨਾਲ ਵਾਪਸ ਲੈ ਲਿਆ, ਪਰ ਆਖਰ ਇੰਨਾ ਸੈਂਸੇਸ਼ਨਲ ਕਰਨ ਦੀ ਲੋੜ ਕੀ ਸੀ? ਕਿਉਂਕਿ ਜੇਕਰ ਪੁਲਿਸ ਨਾ ਰੋਕਦੀ ਤਾਂ ਸ਼ਾਇਦ ਇਹਦਾ ਮੈਸੇਜ ਇੰਨੇ ਵੱਡੇ ਤੌਰ ਤੇ ਨਾ ਜਾਂਦਾ ਜਿਹੜਾ ਅੱਜ ਹੁਣ ਇਹ ਜਾਂਦਾ ਹੋਇਆ ਦਿਖਿਆ।
ਜੀ ਬਿਲਕੁਲ ਠੀਕ ਹੈ। ਸਾਡੇ ਨਾਲ ਕੁਲਦੀਪ ਵੀ ਜੁੜ ਚੁੱਕੇ ਆ ਔਰ ਭੁਪਿੰਦਰ ਬੱਬਰ ਪਹਿਲਾਂ ਤੋਂ ਬਣੇ ਹੋਏ ਆ ਮੋਹਾਲੀ ਤੋਂ। ਭੁਪਿੰਦਰ, ਜਿਹੜੀ ਅੱਜ ਦੀ ਤਸਵੀਰ ਸੀਗੀ, ਕਿਉਂਕਿ ਚੰਡੀਗੜ੍ਹ ਜਾਣ ਦਾ ਰੂਟ ਮੋਹਾਲੀ ਸੀ ਤੇ ਮੋਹਾਲੀ ਦੀ ਸੜਕਾਂ ਦੇ ਉੱਤੇ ਇਕੱਠ ਦੀ ਗਿਣਤੀ ਕੀ ਕਹਿ ਰਹੀ ਸੀ, ਤਕਰਾਰ ਦੇ ਵਿੱਚ ਜੋਸ਼ ਦਾ ਜਿਹੜਾ ਜਜ਼ਬੇ ਦੀ ਜਿਹੜੀ ਆਵਾਜ਼ ਸੀਗੀ, ਉਹ ਧੁਨ ਸੀ, ਉਹ ਕੀ ਬਿਆਨ ਕਰ ਰਹੀ ਸੀ?
ਜੀ ਬਿਲਕੁਲ, ਜਿਹਦੇ ਲੈ ਕੇ ਪ੍ਰਦਰਸ਼ਨ ਜਦੋਂ ਪੰਜਾਬ ਯੂਨੀ ਦੇ ਵਿੱਚ, panjab university ਦੇ ਵਿੱਚ ਜਿਹੜਾ ਅੱਜ ਪ੍ਰਦਰਸ਼ਨ ਹੋਣਾ ਤੇ ਉਸੇ ਨੂੰ ਲੈ ਕੇ ਕਾਲ ਕੀਤੀ ਗਈ ਸੀ ਵਗੈਰਾ ਵਿਦਿਆਰਥੀਆਂ ਨੂੰ, ਲੇਕਿਨ ਉੱਥੇ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਤੇ ਕਿਤੇ ਕਿਤੇ ਨਿਹੰਗ ਸਿੰਘ ਜਿਹੜੀ ਜਥੇਬੰਦੀਆਂ ਉਹਨਾਂ ਨੇ ਵੀ ਸਮਰਥਨ ਦਿੱਤਾ ਤੇ ਇਕੱਠੀਆਂ ਹੋਈਆਂ, ਲੇਕਿਨ ਉਹਨਾਂ ਨੂੰ panjab university ਨਹੀਂ ਜਾਣ ਦਿੱਤਾ ਗਿਆ। ਬਕਾਇਦਾ ਬੈਰੀਕੇਡ ਲਗਾਏ ਗਏ, ਛੇ ਫੇਜ਼ ਮੈਕਸ ਹਸਪਤਾਲ ਉੱਥੇ ਲਗਾਇਆ ਗਿਆ, ਵਾਈਪੀਐਸ ਚੌਂਕ ਉੱਥੋਂ ਰੋਕ ਲਿਆ ਰੋਕ ਲਿਆ ਗਿਆ ਅਤੇ ਹੋਰ ਜਿਹੜਾ ਅਲੱਗ-ਅਲੱਗ ਨਾਕੇ, ਜਿਹੜਾ ਬਾਰਡਰ ਏਰੀਆ ਸੀਗਾ ਮੋਹਾਲੀ ਤੋਂ ਚੰਡੀਗੜ੍ਹ ਜਾਂਦਾ, ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਾਏ ਹੋਏ ਸੀ। ਚੰਡੀਗੜ੍ਹ ਪੁਲਿਸ ਲੱਗੀ ਹੋਈ ਸੀ, ਪੰਜਾਬ ਪੁਲਿਸ ਦੇ, ਈਵਨ ਕਿ ਹਰਿਆਣਾ ਤੋਂ ਵੀ ਜਿਹੜੀ ਪੁਲਿਸ ਮੰਗਾਈ ਹੋਈ ਸੀ ਇਹਨਾਂ ਨੂੰ ਉੱਥੇ ਰੋਕਣ ਲਈ। ਉੱਥੇ ਤਾਂ ਜਦੋਂ ਚੰਡੀਗੜ੍ਹ ਦੇ ਛੇ ਫੇਜ਼ ਤੋਂ ਦਾਖਲ ਹੁੰਦੇ ਆ ਤੇ ਬਕਾਇਦਾ ਪੁਲਿਸ ਵੱਲੋਂ ਲਾਠੀ ਚਾਰਜ ਵੀ ਕੀਤਾ ਜਾਂਦਾ ਹੈ। ਬੈਰੀਕੇਡ ਜਿਹੜੇ ਜਿਹੜੇ ਕਿਸਾਨਾਂ ਵੱਲੋਂ ਜਾਂ ਵਿਦਿਆਰਥੀਆਂ ਵੱਲੋਂ ਚੱਕੇ ਗਏ ਸੀਗੇ, ਉਸ ਤੋਂ ਬਾਅਦ ਉਹਨਾਂ ਵੱਲੋਂ ਲਾਠੀ ਚਾਰਜ ਕੀਤਾ, ਲੇਕਿਨ ਜਿਹੜੇ ਪ੍ਰਦਰਸ਼ਨ
ਕੀ ਪੰਜਾਬ ਦੀ ਹਦੂਦ ਦੇ ਅੰਦਰ ਹਰਿਆਣਾ ਤੇ ਚੰਡੀਗੜ੍ਹ ਦੀ ਪੁਲਿਸ ਦਾਖਲ ਹੋਈ?
ਕਿਉਂਕਿ ਚੰਡੀਗੜ੍ਹ ਦੇ ਪਾਸੇ ਹੀ ਹਰਿਆਣਾ ਜਿਹੜੀ ਪੁਲਿਸ ਸੀਗੀ, ਪੰਜਾਬ ਦੀ ਹਦੂਦ ਦੇ ਅੰਦਰ ਦਾਖਲ ਨਹੀਂ ਹੋਈ। ਸਿਰਫ ਪੰਜਾਬ ਪੁਲਿਸ ਹੀ ਪੰਜਾਬ ਦੀ ਹੱਦ ਵਿੱਚ ਸੀਗੀ, ਹਰਿਆਣਾ ਪੁਲਿਸ ਤੇ ਚੰਡੀਗੜ੍ਹ ਪੁਲਿਸ ਚੰਡੀਗੜ੍ਹ ਵਾਲੇ ਪਾਸੇ ਸੀ।
ਜੀ ਠੀਕ ਹੈ। ਕੀ ਹੁਣ ਇਸ ਵੇਲੇ ਘਰ ਜਾਣ ਵਾਲੇ ਰਾਹ ਦੇ ਵਿੱਚ ਨੇ ਜਾਂ ਇੱਥੇ ਮੋਹਾਲੀ ਦੇ ਵਿੱਚ ਪੱਕੇ ਡੇਰੇ ਲਾਉਣ ਦੇ ਰਾਹ ਦੇ ਵਿੱਚ ਨੇ ਜਿਹੜੇ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ?
ਪਹਿਲਾਂ ਅਸੀਂ ਪਹਿਲਾਂ ਨਿਹੰਗ ਸਿੰਘ ਜਥੇਬੰਦੀਆਂ, ਵਿਦਿਆਰਥੀ ਵੀ ਇੱਥੇ ਕਾਫੀ ਖੜੇ ਨੇ ਗਿਣਤੀ ਦੇ ਵਿੱਚ। ਬਕਾਇਦਾ ਇੱਥੇ ਪੱਕੇ ਤੌਰ ਤੇ ਏਅਰਪੋਰਟ ਰੋਡ ਹੈ ਜਿਹੜੀ ਬੰਦ ਕੀਤੀ ਹੋਈ ਹੈ। ਉਹਨਾਂ ਨੇ ਕਿਹਾ ਜਦੋਂ ਤੱਕ ਸਾਡੇ ਉੱਪਰੋਂ ਹੁਕਮ ਨਹੀਂ ਆਉਂਦੇ, ਉਦੋਂ ਤੱਕ ਇਹ ਰੋਡ ਜਾਮ ਰਹੂਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਵੀ ਬਕਾਇਦਾ ਜਿਹੜੇ ਪੱਕੇ ਮੋਰਚੇ ਲਗਾਏ ਹੋਏ ਨੇ।
ਜੀ
ਬਕਾਇਦਾ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਰੇ ਜਿਹੜੇ ਰੋਡ ਬਿਲਕੁਲ ਬੰਦ ਕੀਤੇ ਹੋਏ ਨੇ। ਹਾਲਾਂਕਿ ਜਿਹੜਾ ਕੋਈ ਐਂਬੂਲੈਂਸ ਹੈ ਉਹਨੂੰ ਰਸਤਾ ਦਿੱਤਾ ਗਿਆ। ਅੱਜ ਸਕੂਲ ਦੀਆਂ ਜਿਹੜੀਆਂ ਵੈਨਾਂ ਸੀਗੀਆਂ, ਉਹ ਜਦੋਂ ਪਤਾ ਲੱਗਿਆ ਰੋਡ ਜਿਹੜੀਆਂ ਜਾਮ ਦੇ ਵਿੱਚ ਫਸ ਗਈਆਂ, ਤਾਂ ਬਕਾਇਦਾ ਜਿਹੜੇ ਜਿਨ੍ਹਾਂ ਨੇ ਇਹ ਰਸਤੇ ਜਾਮ ਕੀਤੇ, ਉਹ ਬਕਾਇਦਾ ਇੱਕ ਇੱਕ ਕਰਕੇ ਉਹਨਾਂ ਨੂੰ ਲੰਘਾਇਆ ਗਿਆ। ਕੋਈ ਛੋਟੇ ਛੋਟੇ ਵਿੱਚ ਬੱਚੇ ਵੀ ਸੀਗੇ। ਬਕਾਇਦਾ ਨਿਹੰਗ ਸਿੰਘ ਜਥੇਬੰਦੀਆਂ ਇੱਥੇ ਲਾਈਆਂ, ਪੱਕੇ ਜਿਹੜੇ ਮੋਰਚੇ ਲੱਗੇ ਹੋਏ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਕਦੋਂ ਤੱਕ ਇੱਥੇ ਜਿਹੜੇ ਮੋਰਚਾ ਲੱਗਿਆ ਹੋਊ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਨੂੰ ਯੂਨੀਵਰਸਿਟੀ ਦੇ ਮਤਲਬ ਜਦੋਂ ਨੌਜਵਾਨਾਂ ਦਾ ਥੋੜਾ ਜਿਹਾ ਹੋ ਜਾਊਗਾ ਨਾ ਕਿ ਹਾਂ ਵੀ ਨੌਜਵਾਨ ਕਹੋਵੇ, ਤਾਂ ਉਸ ਹਿਸਾਬ ਨਾਲ ਬਾਕੀ ਆਪਣੀ ਜਿਹੜੀ ਗੁਰਦੁਆਰੇ ਦੀ ਕਮੇਟੀ ਆ ਉਹ ਵੀ ਆਪਣਾ ਸਾਥ ਦੇ ਰਹੀ ਆ, ਤੇ ਉਹਨਾਂ ਨਾਲ ਆਪਾਂ ਵਜਨ ਬਲਾਸ ਕਰਨੇ ਆ, ਠੀਕ ਹੈ। ਜੇ ਆਪਾਂ ਯੂਨੀਵਰਸਿਟੀ ਜਾਣਾ ਪਏ ਤਾਂ ਯੂਨੀਵਰਸਿਟੀ ਵੀ ਜਾਵਾਂਗੇ ਆ।
ਬਾਬਾ ਜੀ, ਵੱਡਾ ਸਵਾਲ ਹੈ ਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਪਰ ਅੱਜ ਸਾਨੂੰ ਉੱਥੋਂ ਜਾਣ ਤੋਂ ਰੋਕਿਆ ਜਾ ਰਿਹਾ।
ਹਾਂਜੀ, ਢਾਈ।
ਕਦੇ ਯੂਨੀਵਰਸਿਟੀ ਦੇ ਕਿੰਨਾਂ ਦੇ ਬੱਚੇ ਵੀ ਪੜ੍ਹਦੇ ਆ, ਕਹਿੰਦੇ ਭਰਾ ਕਈ ਆਪਣੇ ਜੋ ਸਟੂਡੈਂਟ ਉੱਥੇ ਪੜ੍ਹ ਕੇ ਵੀ ਆਏ ਨੇ।
ਵੇਖੋ ਜੀ, ਪੰਜਾਬ ਜੇ ਅਸੀਂ ਕਹੀਏ ਮੁਲਾਜ਼ਮਾਂ ਦੀ ਗੱਲ ਕਰੀਏ, ਘੱਟੋ ਘੱਟ ਪੰਜਾਬ ਦੇ ਕਈ ਮੁਲਾਜ਼ਮ ਹੈ ਨਾ ਜਿਹੜੇ ਉਹ ਯੂਨੀਵਰਸਿਟੀ 'ਚੋਂ ਪੜ੍ਹੇ ਪੜ੍ਹਦੇ ਹੋਵੇ, ਠੀਕ ਹੈ ਜੀ, ਤੇ ਭਾਵੇਂ ਉਹ ਚੰਡੀਗੜ੍ਹ 'ਚ ਰਹਿਣ ਵਾਲੇ ਹੋਵੇ ਤੇ ਭਾਵੇਂ ਪੰਜਾਬ ਦੇ ਵਿੱਚ ਰਹਿਣ ਵਾਲੇ ਹੋਵੇ, ਠੀਕ ਹੈ। ਤੇ ਅਠਾਈ ਪਿੰਡਾਂ ਨੂੰ ਉਜਾੜ ਕੇ ਨਾ ਫਿਰ ਚੰਡੀਗੜ੍ਹ ਬਣਿਆ ਸੀ ਪੁਆਧ ਏਰੀਏ ਨੂੰ। ਤੇ ਤੁਸੀਂ ਆਪ ਸੁਣੋ, ਤੁਹਾਨੂੰ ਤੁਹਾਡੇ ਏਰੀਏ ਦੇ ਵਿੱਚ ਨਹੀਂ ਵੜਨ ਦਿੰਦੇ ਤੇ ਤੁਹਾਨੂੰ ਤੁਹਾਡੇ ਹੱਕਾਂ ਦੀ ਨਹੀਂ ਗੱਲ ਕਰਨ ਦਿੰਦੇ। ਹੁਣ ਆ ਬੱਚਿਆਂ ਨੂੰ ਅਸੀਂ ਬੱਚਿਆਂ ਨਾਲ ਕਿੰਨਾ ਧੱਕਾ ਹੁੰਦਾ। ਜੇ ਅਸੀਂ ਇਹ ਚੀਜ਼ਾਂ ਨਾ ਕਾਰਵਾਈ ਕਰਦੇ ਤੇ ਉਹਨਾਂ ਨੇ ਚੁੱਕ ਕੇ ਬੱਚੇ ਸਾਡੇ ਨੂੰ ਉਸੇ ਵਕਤ ਦੇ ਦੇਣੇ ਤੇ ਆਪਣੀ ਸਰਕਾਰ ਨੇ ਆਪਣੀ ਮਨਮਤੀ ਕਰ ਦੇਣੇ, ਮਨਮਤਾ ਕਰ ਦੇਣੀ। ਹੁਣ ਅਸੀਂ ਤੇ ਤਿਆਰ ਬਰ ਤਿਆਰ ਆ, ਬੱਚਿਆਂ ਨੂੰ ਵੀ ਕਹਿੰਦੇ ਆ ਕਿ ਨੌਜਵਾਨਾਂ ਨੂੰ ਕਹਿੰਦੇ ਕਿ ਅਸੀਂ ਜਿੱਥੇ ਜਾਣ ਦੀ ਲੋੜ ਹੈ ਨਾ, ਅਸੀਂ ਜਾਣ ਦੇਣ ਨੂੰ ਹਾਜ਼ਰ ਹੈ।
ਬਾਬਾ ਜੀ, ਤੁਹਾਨੂੰ ਲੱਗਦਾ ਕਿ ਧਰਨੇ ਦੀ ਇੱਥੇ ਜਾਂ ਜਾਮ ਲਾਉਣ ਦੀ ਲੋੜ ਹੀ ਨਹੀਂ, ਜਾਂ ਆਰਾਮ ਨਾਲ ਤੁਹਾਨੂੰ ਜਾਣ ਦਿੰਦੇ ਨੇ ਤੇ ਵੀ ਜਾਓ ਜੀ ਉੱਥੇ ਕੋਈ ਗੱਲ ਨਹੀਂ, ਆਪਣੇ ਹੱਕਾਂ ਦੀ ਜਿਹੜੀ ਗੱਲ ਕਰਨੀ ਉੱਥੇ ਰੱਖੋ, ਤੇ ਤੁਹਾਨੂੰ ਇਹ ਜਾਮ ਲਾਉਣਾ ਪੈ ਰਿਹਾ ਕਿਉਂਕਿ ਇਹਨਾਂ ਨੇ ਉੱਥੇ ਰਸਤੇ ਰੋਕ ਲਏ?
ਹਾਂਜੀ, ਉਹਨਾਂ ਨੇ ਰੋਕੇ ਤੇ ਤਦ ਹੀ ਆਪਾਂ ਨੂੰ ਹੋਇਆ। ਹੁਣ ਇੱਥੇ ਏਅਰਪੋਰਟ ਰੋਡ ਆ, ਇਹਦੇ ਵਿੱਚ ਯੂਪੀ ਵਾਲਿਆਂ ਨੇ ਵੀ ਆਉਣਾ, ਇਹਦੇ ਵਿੱਚ ਹਰਿਆਣੇ ਵਾਲਿਆਂ ਨੇ ਆਉਣਾ, ਇਹਦੇ ਵਿੱਚ ਬਿਹਾਰ ਵਾਲਿਆਂ ਨੇ ਵੀ ਜਾਣਾ, ਵੀ ਏਅਰਪੋਰਟ ਰੋਡ ਆ। ਆਪਾਂ ਤੇ ਆਪਣੀ ਜਿਹੜੀ ਆਵਾਜ਼ ਪਹੁੰਚਾਣੀ ਨਾ, ਉਹ ਪਹੁੰਚਾਤੀ ਆਪਾਂ ਤੇ ਚੜ੍ਹਦੀ ਕਲਾ ਦੇ ਆਇਆ ਤੇ ਨੌਜਵਾਨਾਂ ਨਾਲ ਆਪਾਂ ਖੜੇ ਆ, ਤਿਆਰ ਬਰ ਤਿਆਰ ਖੜੇ ਆ।
ਬਸ ਇਹ ਹੈ ਕਿ ਮਹਾਰਾਜ ਕਿਰਪਾ ਕਰੇ, ਇੱਥੇ ਜਿਹੜੇ ਆਪਣੇ ਚੜ੍ਹਦੀ ਕਲਾ 'ਚ ਆ, ਬਾਕੀ ਮਹਾਰਾਜ ਕਿਰਪਾ ਕਰੇ ਮੋਰਚਾ ਜਿਹੜਾ ਉਹਨਾਂ ਦਾ ਜਲਦੀ।
ਸਾਡੇ ਨਾਲ ਹੋਰ ਸਟੂਡੈਂਟ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਣੇ। ਸਟੂਡੈਂਟ ਤਾਂ ਸਿਰਫ ਆਪਣੇ ਹੱਕਾਂ ਦੀ ਲੜਾਈ ਮੰਗਦੇ ਆ, panjab university ਵੀ ਸਾਡੇ ਤੋਂ ਨਾ ਖੋਹੀ ਲਈ ਜਾਵੇ, ਕਿ ਹਾਲਾਂਕਿ ਕੇਂਦਰ ਸਰਕਾਰ ਬੜਾ ਜਿਹੜਾ ਧੱਕਾ ਕਰ ਰਹੀ ਹੈ, ਉਸ ਨੂੰ ਲੈ ਕੇ ਆਪਾਂ ਹੱਕਾਂ ਦੀ ਲੜਾਈ ਲੜ ਰਹੇ ਹਾਂ, ਹੱਕਾਂ ਦੀ ਗੱਲ ਕਰਨਾ ਚਾਹੁੰਦੇ। ਉਸ ਦੇ ਬਾਵਜੂਦ ਵੀ ਇੰਨਾ ਜਿਹੜਾ ਉਹਨਾਂ ਨੇ ਹਰਿਆਣਾ ਪੁਲਿਸ ਵੀ ਮੰਗਾਉਣੀ ਪਈ, ਚੰਡੀਗੜ੍ਹ ਪੁਲਿਸ ਵੀ ਉਹਨਾਂ ਨੂੰ ਲਾ ਕੇ ਤੁਹਾਨੂੰ ਰਸਤੇ ਰੋਕੇ ਗਏ,
ਦਰਅਸਲ ਜਿੱਦਾਂ ਅਸੀਂ ਦੇਖਿਆ ਨਾ ਜੀ, ਅੱਜ ਬਾਬਾ ਜੀ ਉਹਨਾਂ ਨਾਲ ਅਸੀਂ ਸਵੇਰੇ ਗਏ ਉੱਥੋਂ, ਜਦੋਂ ਆਪਣਾ ਬਡੈਲ ਜੇਲ੍ਹ ਦੇ ਬੈਕ ਸਾਈਡ ਜਿਹੜਾ ਉਹਨਾਂ ਨੇ ਮੋਰਚੇ ਲਗਾਏ ਹੈ ਜਾਂ ਉਹਨਾਂ ਨੇ ਬੈਰੀਕੇਡ ਲਗਾਏ ਹੈ, ਅਗਰ ਉਹ ਸਰਕਾਰ ਚਾਹੁੰਦੀ ਤਾਂ ਸਾਨੂੰ ਅੱਗੇ ਜਾਣ ਦਾ ਮੌਕਾ ਦੇ ਸਕਦੀ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਉਹਨਾਂ ਨੇ ਬੈਰੀਕੇਡ ਲਗਾਏ ਹੈ, ਬੰਦੇ ਜੋ ਸਾਡੇ ਸਿੰਘ ਸੀ ਜਾਂ ਨਾਲ ਮੁੰਡੇ ਜਾਂ ਸਟੂਡੈਂਟ ਸੀ, ਉਹਨਾਂ ਨੂੰ ਉੱਥੇ ਨਹੀਂ ਜਾਣ ਦੇ ਅੱਗੇ। ਫਿਰ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਸੀ। ਇਹਦੇ ਹਿਸਾਬ ਤੇ ਜੇ ਮੰਨ ਲਓ ਹੁਣ ਇੱਥੇ ਅਸੀਂ ਧਰਨਾ ਲਗਾਇਆ ਏ, ਤਾਂ ਇਹਦੇ ਨਾਲ ਅੱਗੇ ਤੱਕ ਸਾਡੀ ਆਵਾਜ਼ ਪਹੁੰਚੂਗੀ, ਉੱਥੇ ਯੂਨੀਵਰਸਿਟੀ ਤੱਕ ਸਾਡੀ ਆਵਾਜ਼ ਜਾਊਗੀ, ਤਾਂ ਹੀ ਕੁਛ ਬਣਨਾ, ਇੱਦਾਂ ਕੁਛ ਨਹੀਂ ਬਣਨਾ। ਜੇ ਅਸੀਂ ਪੰਜਾਬ ਲਈ ਨਹੀਂ ਖੜ੍ਹ ਸਕੇ, ਮੈਂ ਸਾਰੇ ਜਿੰਨੇ ਵੀ ਨੌਜਵਾਨ ਹੈ, ਜਿੰਨੇ ਵੀ ਸਟੂਡੈਂਟ ਹੈ, ਜਿੰਨੇ ਵੀ ਪੜ੍ਹਦੇ, ਉਹਨਾਂ ਨੂੰ ਇੱਕੇ ਗੱਲ ਕਹਿੰਦਾ, ਜੇ ਅਸੀਂ ਆਪਣੇ ਅਗਲੀ ਯੂਥ ਵਾਸਤੇ ਨਹੀਂ ਖੜ੍ਹ ਸਕਦੇ, ਫਿਰ ਆਪਾਂ ਕਿਸੇ ਲਈ ਨਹੀਂ ਖੜ੍ਹ ਸਕਦੇ। ਫਿਰ ਆਪਣੀ ਨਸਲ ਕੁਸ਼ੀ ਹੋ ਰਹੀ ਹੈ ਔਰ ਆਪਾਂ ਬਰਬਾਦ ਹੋ ਜਾਣਾ।
ਕੰਡਿਆਂ ਵਾਲੀ ਤਾਰ ਲਾਈ ਗਈ, ਬਕਾਇਦਾ ਕਈ ਸਟੂਡੈਂਟ ਵੀ ਜ਼ਖਮੀ ਹੋਏ ਜਦੋਂ ਛੇ ਫੇਸ ਜਾ ਕੇ। ਇਹ ਕਿਤੇ ਨਾ ਕਿਤੇ ਲੱਗਦਾ ਸੀ ਪਤਾ ਨਹੀਂ ਕੰਡਿਆਂ ਵਾਲੀ ਤਾਰ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਸੀ।
ਇਹ ਸਰਕਾਰ ਇਹ ਜੋ ਮੰਨ ਲਓ ਤੁਹਾਨੂੰ ਸੱਦੀ, ਇਹ ਨਾ ਇੱਕ ਤਰ੍ਹਾਂ ਦੀ ਵੀ ਮੰਨ ਲਓ ਤੁਸੀਂ ਇੱਦਾਂ ਸਮਝ ਲਓ ਵੀ ਇਹ ਇੱਕ ਤਰ੍ਹਾਂ ਦਾ ਬੱਚਿਆਂ ਨੂੰ, ਜੋ ਸਟੂਡੈਂਟ ਹੈ ਉਹਨਾਂ ਨੂੰ ਜੋ ਉਹਨਾਂ ਪ੍ਰੋਟੈਸਟ ਕਰ ਰਹੇ ਆ, ਉਹਨੂੰ ਇੱਕ ਤਰ੍ਹਾਂ ਬੰਦ ਕਰਨ ਦੀ ਕੋਸ਼ਿਸ਼ ਹੈ, ਉਹਨਾਂ ਨੂੰ ਇੱਕ ਤਰ੍ਹਾਂ ਦੀ ਉਹਨਾਂ ਨੂੰ ਵੀ ਤੁਸੀਂ ਧਮਕਾਉਣ ਦੀ ਕੋਸ਼ਿਸ਼ ਹੈ, ਤਾਰਾਂ ਲਗਾ ਕੇ ਸਟੂਡੈਂਟਾਂ ਨੂੰ ਜ਼ਖਮੀ ਕਰਨਾ ਜਾਂ ਕਿਸੇ ਤਰ੍ਹਾਂ ਦੇ ਹੋਰ।
ਚਲੋ, ਕੋਈ ਮੂਵਮੈਂਟ ਨਜ਼ਰ ਆ ਰਹੀ ਹੈ ਭੁਪਿੰਦਰ, ਤੁਸੀਂ ਉਸ ਸਪੌਟ ਨੂੰ ਜ਼ਰੂਰ ਕਵਰ ਕਰਨਾ। ਫਿਲਹਾਲ ਕੁਲਦੀਪ ਹੋਰਾਂ ਕੋਲੇ ਜਾਣਾ ਚਾਹਾਂਗੇ। ਕੁਲਦੀਪ, ਤੁਹਾਡੀ ਲੋਕੇਸ਼ਨ ਕੀ ਹੈ ਔਰ ਇਸ ਵੇਲੇ ਦਾ ਮਾਹੌਲ ਕੀ ਹੈ ਤੇ ਅਗਲੀ ਰਣਨੀਤੀ ਕੀ ਬਣੀ ਹੈ? ਕਿ ਪੱਕੇ ਤੌਰ ਦੇ ਉੱਤੇ ਮੋਰਚੇ ਜਿਹੜੇ ਆ ਉਹ ਗੱਡੇ ਜਾਣਗੇ? ਇਹਦੇ ਅੰਦਰ ਤਮਾਮ ਜਿਹੜੇ ਲੋਕ ਅੱਜ ਪੰਜਾਬ ਤੋਂ ਆਏ ਆ ਉਹ ਵੀ ਉਹਦੇ ਵਿੱਚ ਸ਼ਮੂਲੀਅਤ ਕਰਨਗੇ?
ਹੂੰ ਬਿਲਕੁਲ, ਅਸੀਂ panjab university ਦੇ ਕੈਂਪਸ ਦੇ ਵਿੱਚ ਆ, ਜਿੱਥੇ ਕਿ ਅੱਜ ਪੂਰਾ ਦਿਨ ਉਹ ਕਾਰਵਾਈ ਚੱਲਦੀ ਰਹੀ, ਵਿਚਾਰਾਂ ਚੱਲਦੀਆਂ ਰਹੀਆਂ, ਵੱਡਾ ਇਕੱਠ ਇਸ ਥਾਂ ਦੇ ਉੱਤੇ ਹੋਇਆ। ਤੇ ਦੂਸਰੀ ਅਗਲੀ ਰਣਨੀਤੀ ਕੀ ਰਹਿਣ ਵਾਲੀ ਆ, ਜਿਹੜੇ ਮੋਰਚੇ ਦੇ ਆਗੂ ਨੇ ਉਹਨਾਂ ਦੀ ਮੀਟਿੰਗ ਚੱਲ ਰਹੀ ਆ, ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਵੀ ਉਹ ਬਿਲਕੁਲ ਕਲੀਅਰ ਕਰ ਦੇਣਗੇ ਕਿ ਅੱਗੇ ਮੋਰਚਾ ਕਿਸ ਤਰੀਕੇ ਦੇ ਨਾਲ ਚਲਾਉਣਾ, ਕਦੋਂ ਤੱਕ ਚਲਾਉਣਾ, ਕੀ ਉਸ ਸਮੇਂ ਤੱਕ ਚਲਾਉਣਾ ਜਦੋਂ ਤੱਕ ਸੈਨੇਟ ਚੋਣਾਂ ਦੀ ਬਹਾਲੀ ਨਹੀਂ ਹੁੰਦੀ, ਸ਼ਡਿਊਲ ਜਾਰੀ ਨਹੀਂ ਹੁੰਦਾ। ਪਰ ਇਹਨਾਂ ਸੈਨੇਟ ਚੋਣਾਂ ਨੇ, ਸੈਨੇਟ ਦੇ ਮਸਲੇ ਨੇ ਜਿਹੜੇ ਪੰਜਾਬ ਦੀਆਂ ਮੰਗਾਂ ਨੂੰ ਉਹਨਾਂ ਨੂੰ ਜ਼ਰੂਰ ਉਭਾਰ ਕੇ ਰੱਖ ਦਿੱਤਾ। ਜਿਹੜਾ ਕਈ ਦਹਾਕਿਆਂ ਦੇ ਪਹਿਲੇ ਪਹਿਲਾ ਨਾਅਰਾ ਗੂੰਜਦਾ ਸੀ ਚੰਡੀਗੜ੍ਹ ਦੇ ਵਿੱਚ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਉਹ ਨਾਅਰਾ ਅੱਜ ਚੰਡੀਗੜ੍ਹ ਦੇ ਵਿੱਚ ਗੂੰਜਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਸੈਨੇਟ ਦੀ ਗੱਲ ਦੇ ਨਾਲ ਨਾਲ, ਚੋਣਾਂ ਦੀ ਗੱਲ ਦੇ ਨਾਲ ਨਾਲ ਹੁਣ ਮੰਗ ਇਹ ਵੀ ਉੱਠ ਖੜੀ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਸੌਂਪ ਦੇਣਾ ਚਾਹੀਦਾ, ਕਿਉਂਕਿ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਉਸ ਤੇ ਉਸ ਸਮੇਂ ਫੈਸਲਾ ਹੋਇਆ, ਸਮਝੌਤਾ ਹੋਇਆ, ਹਰਿਆਣਾ ਦੀ ਆਰਜੀ ਰਾਜਧਾਨੀ ਸੀ। ਤਾਂ ਅਜਿਹੇ ਦੇ ਵਿੱਚ ਹੁਣ ਮੰਗ ਇਹ ਉੱਠ ਗਈ ਹੈ ਕਿ ਇਹ ਹੁਣ ਪੰਜਾਬ ਨੂੰ ਸੌਂਪ ਦੇਣਾ ਚਾਹੀਦਾ। ਬਹੁਤ ਲੰਮਾ ਸਮਾਂ ਹੋ ਗਿਆ, ਹੁਣ ਪੰਜਾਬ ਨੂੰ ਇਹ ਰਾਜਧਾਨੀ ਪ੍ਰੋਪਰ ਤਰੀਕੇ ਦੇ ਨਾਲ ਸੌਂਪ ਦੇਣੀ ਚਾਹੀਦੀ ਹੈ। ਯੂਨੀਵਰਸਿਟੀ ਵੀ ਪੰਜਾਬ ਨੂੰ, ਸਟੇਟ ਨੂੰ ਸੌਂਪ ਦੇਣੀ ਚਾਹੀਦੀ ਹੈ, ਜਿਸ ਦਾ ਜ਼ਿਕਰ ਕਈ ਵਾਰ ਇਹ ਵੀ ਹੁੰਦਾ ਕਿ ਫੰਡ ਨਹੀਂ ਸਟੇਟ ਤੋਂ ਦਿੱਤੇ ਜਾਣੇ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਕੁਝ ਨੁਮਾਇੰਦੇ ਇਹ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਏ, ਜਿਵੇਂ ਐਮਪੀ ਮਾਲਵਿੰਦਰ ਸਿੰਘ ਕੰਗ ਜਾਂ ਕੁਝ ਹੋਰ ਵਿਧਾਇਕ, ਉਹ ਕਹਿ ਰਹੇ ਨੇ ਕਿ ਜਿਹੜੇ ਦੋ ਸੌ ਕਾਲਜ ਇਸ ਯੂਨੀਵਰਸਿਟੀ ਦੇ ਅਧੀਨ ਆਉਂਦੇ ਨੇ, ਉਹਨਾਂ ਦੀਆਂ ਫੀਸਾਂ ਇਸ ਯੂਨੀਵਰਸਿਟੀ ਦੇ ਵਿੱਚ ਆਉਂਦੀਆਂ ਨੇ, ਤਾਂ ਕਰੋੜਾਂ ਰੁਪਇਆ ਤਾਂ ਉਹਨਾਂ ਫੀਸਾਂ ਤੋਂ ਇਕੱਠਾ ਹੋ ਜਾਂਦਾ, ਤਾਂ ਫਿਰ ਫੰਡ ਤਾਂ ਉਹਨਾਂ ਫੀਸਾਂ ਦੇ ਵਿੱਚੋਂ ਹੀ ਦਿੱਤਾ ਜਾਵੇਗਾ, ਤਾਂ ਫੰਡਾਂ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਤਾਂ ਸਟੇਟ ਵੀ ਆਪਣਾ ਇਸ ਯੂਨੀਵਰਸਿਟੀ ਨੂੰ ਚਲਾ ਸਕਦਾ।
ਹੂੰ
ਇਹ ਮੰਗ ਵੀ ਅੱਜ ਉੱਠੀ ਆ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਸ ਦੇ ਲਈ ਅਸੀਂ ਪੈਰਵਾਈ ਕਰਨ ਜਾ ਰਹੇ ਹਾਂ, ਹੁਣ ਸਟੇਟ ਇਸ ਯੂਨੀਵਰਸਿਟੀ ਨੂੰ ਚਲਾਏਗੀ। ਹੋ ਸਕਦਾ ਕਿ ਵਿਧਾਨ ਸਭਾ ਦੇ ਵਿੱਚ ਕੋਈ ਮਤਾ ਲਿਆਂਦਾ ਜਾਵੇ, ਜਿਵੇਂ ਖਾਲਸੇ ਦੀ ਧਰਤੀ ਤੇ ਇਸ ਵਾਰ ਜਿਹੜੀ ਪਹਿਲੀ ਵਾਰ ਇਤਿਹਾਸ ਦੇ ਵਿੱਚ ਵਿਧਾਨ ਸਭਾ ਲੱਗਣ ਜਾ ਰਹੀ ਆ, ਹੋ ਸਕਦਾ ਕਿ ਅਜਿਹੇ ਇਤਿਹਾਸਕ ਮਤੇ ਉਸ ਵਿਧਾਨ ਸਭਾ ਦੇ ਵਿੱਚ ਲਿਆਂਦੇ ਜਾਣ। ਪਰ ਅੱਜ ਇਹ ਜ਼ਰੂਰ ਦੱਸ ਦਿੱਤਾ ਹੈ, ਜਿਸ ਤਰ੍ਹਾਂ ਦੇ ਨਾਲ ਰੋਕਾਂ ਲੱਗੀਆਂ, ਗੇਟ ਨੰਬਰ ਇੱਕ ਤੇ ਹੰਗਾਮਾ ਹੋਇਆ, ਵਿਦਿਆਰਥੀਆਂ ਦੇ ਰੋਹ ਅੱਗੇ, ਉਹਨਾਂ ਦੇ ਗੁੱਸੇ ਅੱਗੇ, ਉਹਨਾਂ ਦੇ ਜਨੂਨ ਅੱਗੇ, ਉਹਨਾਂ ਦੇ ਜੋਸ਼ ਦੇ ਅੱਗੇ ਫਿਰ ਬੈਰੀਕੇਡ ਨੇ ਜਿਹੜੇ ਉਹ ਖਿੰਡਦੇ ਹੋਏ ਨਜ਼ਰ ਆਏ। ਭਾਵੇਂ ਕਿ ਯੂਨੀਵਰਸਿਟੀ ਦੇ ਸਾਰੇ ਗੇਟ ਸੀਲ ਕਰ ਦਿੱਤੇ ਗਏ ਸੀ, ਪਰ ਜਿਸ ਤੋਂ ਬਾਅਦ ਜਦੋਂ ਵਿਦਿਆਰਥੀਆਂ ਦਾ ਵੱਡਾ ਇਕੱਠ ਹੋਇਆ, ਇੱਕ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚੋਂ ਆ ਗਏ ਤੇ ਬਾਹਰੋਂ ਜਿਹੜੇ ਆਪ ਮੁਹਾਰੇ ਲੋਕ ਆ ਰਹੇ ਸੀ, ਸਮਾਜਿਕ, ਧਾਰਮਿਕ ਤੇ ਕਿਸਾਨ ਜਥੇਬੰਦੀਆਂ, ਤਾਂ ਫਿਰ ਗੇਟ ਆ ਜਿਹੜਾ ਖੁਦ ਖੋਲ੍ਹਣਾ ਪਿਆ। ਖੁਦ ਇੱਕ ਨੰਬਰ ਗੇਟ ਦੀ ਮੈਂ ਦੇਖਿਆ ਐਸਐਸਪੀ ਨੇ ਜਿਹੜੇ ਕੰਵਰਦੀਪ ਕੌਰ ਚੰਡੀਗੜ੍ਹ ਦੇ, ਉਹ ਅਗਵਾਈ ਕਰ ਰਹੇ ਸੀ, ਖੁਦ ਉਸ ਸਮੇਂ ਪੁਲਿਸ ਦੇ ਨਾਲ ਮੌਜੂਦ ਸੀ, ਤਾਂ ਤਲਖੀ ਭਰਿਆ ਮਾਹੌਲ ਵੀ ਬਣਿਆ। ਪਰ ਇਹ ਵੀ ਗਨੀਮਤ ਰਹੀ, ਬਚਾ ਰਹੀ ਕਿ ਕਿਤੇ ਕੋਈ ਇਸ ਝੜਪ ਦੇ ਵਿੱਚ, ਧੱਕਾ ਮੁੱਕੀ ਦੇ ਵਿੱਚ ਜ਼ਖਮੀ ਹਾਲੇ ਤੱਕ ਨਹੀਂ ਹੋਣ ਦੀ ਕੋਈ ਖਬਰ ਸਾਹਮਣੇ ਆਈ। ਪਰ ਫਿਲਹਾਲ ਆ ਜਿਹੜਾ ਉਹ ਇਕੱਠ ਖਤਮ ਹੋ ਗਿਆ, ਰਣਨੀਤੀ ਬਣਾਈ ਜਾ ਰਹੀ ਆ। ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ, ਮੋਰਚੇ ਦੇ ਆਗੂ ਹੋ ਸਕਦਾ ਕਿ ਅੱਜ ਕੁਝ ਘੰਟਿਆਂ ਤੱਕ ਕਲੀਅਰ ਕਰ ਦੇਣ ਕਿ ਮੋਰਚਾ ਕਿਸ ਤਰੀਕੇ ਦੇ ਨਾਲ ਅੱਗੇ ਹੁਣ ਵਧਾਉਣਾ ਹੈ।
ਅੱਛਾ, ਜਿਹੜਾ ਅੱਜ ਇੱਥੇ ਇਕੱਠ ਵੇਖਣ ਨੂੰ ਮਿਲਿਆ ਉਹ ਕੇਵਲ ਪੰਜਾਬ ਤੋਂ ਸੀ ਜਾਂ ਹਰਿਆਣੇ ਤੋਂ ਵੀ ਲੋਕ, ਕਿਸਾਨ ਜਥੇਬੰਦੀਆਂ ਕੋਈ ਵੀ ਇੱਥੇ ਪਹੁੰਚਿਆ ਸੀ?
ਦੇਖੋ, ਪੰਜਾਬ ਦੇ ਵਿੱਚ ਤਾਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਪਹੁੰਚੇ, ਉੱਥੇ ਪਾਸੇ ਹਰਿਆਣੇ ਦੇ ਵਿੱਚ ਵੀ ਬਹੁਤ ਸਾਰੇ ਨੌਜਵਾਨ ਆਪ ਮੁਹਾਰੇ ਪਹੁੰਚੇ, ਹਰਿਆਣੇ ਦੀਆਂ ਕਈ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ। ਉਹਨਾਂ ਨੇ ਤਰਕ ਇਹੀ ਦਿੱਤਾ ਕਿ ਜਦੋਂ ਵੀ ਪੰਜਾਬ ਦੇ ਹੱਕਾਂ ਦੀ ਗੱਲ ਹੋਏਗੀ ਅਸੀਂ ਪੰਜਾਬ ਦੇ ਨਾਲ ਖੜਾ ਹਾਂ, ਕਿਉਂਕਿ ਇਹ ਭਾਵੇਂ ਕਿ ਹਰਿਆਣਾ ਵੀ ਜਿਹੜਾ ਪੰਜਾਬ ਦੇ ਨਾਲੋਂ ਵੱਖ ਕੀਤਾ ਗਿਆ, ਹਰਿਆਣਾ ਤੇ ਪੰਜਾਬ ਵੱਖੋ ਵੱਖਰੇ ਕਰਕੇ ਭਾਈਚਾਰਕ ਸਾਂਝ ਤੋੜੀ ਗਈ, ਜਿਹੜੀ ਸਾਂਝ ਉਹ ਕਿਸਾਨੀ ਅੰਦੋਲਨ ਦੇ ਵਿੱਚ ਮੁੜ ਸੁਰਜੀਤ ਹੋਈ, ਤਾਂ ਬਹੁਤ ਸਾਰੀਆਂ ਜਥੇਬੰਦੀਆਂ ਹਰਿਆਣੇ ਦੇ ਵਿੱਚੋਂ ਵੀ ਆਈਆਂ, ਪੰਜਾਬ ਦੇ ਵਿੱਚ ਤਾਂ ਆਈਆਂ ਹੀ, ਬਹੁਤ ਸਾਰੇ ਸਟੂਡੈਂਟ ਹਿਮਾਚਲ ਦੇ ਵੀ ਇਸ ਥਾਂ ਦੇ ਉੱਤੇ ਨਜ਼ਰ ਆਏ, ਹਰਿਆਣੇ ਦੇ ਵੀ ਨਜ਼ਰ ਆਏ।
ਜੀ ਠੀਕ ਹੈ। ਸੁਮਿਤ, ਇਸ ਵੇਲੇ ਇੱਕ ਇੱਕ ਸਵਾਲ ਅਹਿਮ ਇਹ ਬਣਦਾ, ਜਿਵੇਂ ਕੁਲਦੀਪ ਹੋਰਾਂ ਨੇ ਇਸ਼ਾਰਾ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਕੋਈ ਮਤਾ ਖਾਸ ਲਿਆਂਦਾ ਜਾ ਸਕਦਾ ਤੇ ਉਸ ਮਤੇ ਦਾ ਅਸਰ ਕੀ ਹੋਏਗਾ, ਇਹ ਗੱਲ ਬੜੀ ਜਾਣਨ ਵਾਲੀ ਹੈ ਕਿ ਕਈ ਦਫਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ ਬਹੁਤ ਸਾਰੇ ਮਤੇ ਪਾਏ ਗਏ, ਪਾਸ ਹੋਏ, ਪਰ ਉਹ ਕਹਿੰਦੇ ਕਿਤੇ ਐਗਜ਼ਿਸਟ ਨਹੀਂ ਕਰ ਰਹੇ।
ਨਵਜੋਤ, ਇਹ ਮਤੇ ਦਾ ਵੀ ਲੱਗਦਾ ਵੀ ਹਾਲਾਤ ਅਜਿਹੀ ਕੁਝ ਬਣਨਗੇ, ਕਿਉਂਕਿ ਮਤਾ ਪੰਜਾਬ ਦੀ ਵਿਧਾਨ ਸਭਾ 'ਚ ਤਾਂ ਹੁਣ ਇਸ ਮੁਤਲਕ ਰਹਿ ਗਿਆ ਕਿ ਇੱਕ ਐਸੀ ਰੋਸ ਵਿਖਾਵਾ ਤਾਂ ਕਰਦਾ ਨੇ ਆ, ਪਰ ਉਹ ਕਿਸੇ ਸਿਰੇ ਨਹੀਂ ਲੱਗਦਾ। ਹੁਣ ਜਿਹੜੀ ਜੇ ਗੱਲ ਡਾਕਟਰ ਗਰਗ ਹੋਰਾਂ ਦੀ ਦੀ ਦੇਖੀਏ ਤਾਂ ਉਹਨਾਂ ਦਾ ਆਈਡੀਆ ਇਹ ਸੀਗਾ ਕਿ ਹੁਣ ਤੱਕ ਕੋਈ ਵੀ ਸਟੇਟ ਸਰਕਾਰ ਨੇ ਜਦੋਂ ਗੱਲ ਜੇ ਪੈਂਹਠ ਦੇ ਐਕਟ ਦੀ ਕਰਦੇ ਆ ਕਹਿੰਦੇ, ਤਾਂ ਉਹਦੇ ਵਿੱਚ ਜਿਵੇਂ ਪੀਏਯੂ ਦਾ ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਆਖਰ ਸਟੇਟ ਯੂਨੀਵਰਸਿਟੀ ਦੇ ਤੌਰ ਦੇ ਉੱਤੇ ਇਹਨੂੰ ਐਕਟ ਕਿਉਂ ਨਹੀਂ ਬਣਾਇਆ ਗਿਆ ਹੈਗਾ, ਪੰਜਾਬ ਯਾਨੀ ਕਿ panjab university ਦਾ ਐਕਟ ਕਿਉਂ ਨਹੀਂ ਬਣਾਇਆ ਗਿਆ ਜਿਹੜੀ ਕਿ ਸਰਕਾਰ ਬਣਾ ਸਕਦੀ ਸੀ। ਹਾਲਾਂਕਿ ਉਹਦੇ 'ਚ ਤਕਨੀਕੀ ਤੌਰ ਦੇ ਉੱਤੇ ਇੱਕ ਪਹਿਲੂ ਇਹ ਵੀ ਆਉਂਦਾ ਕਿ ਜਦੋਂ ਸਾਡੀ ਆਪਦੀ ਜ਼ਮੀਨ ਤੇ ਯੂਨੀਵਰਸਿਟੀ ਨਹੀਂ ਹੈਗੀ ਤਾਂ ਉਹ ਇੰਨਾ ਸੌਖਾ ਨਹੀਂ ਹੈ, ਪਰ ਜਿਹੜੀ ਅੱਜ ਤੱਕ ਦੀ ਲੜਾਈ ਹੋਣੀ ਚਾਹੀਦੀ ਸੀਗੀ ਕੇਂਦਰ ਦੇ ਨਾਲ, ਜਾਂ ਕਹੀਏ ਕਿ ਕੇਂਦਰ ਦੇ ਨਾਲ ਗੱਲਬਾਤ ਕਰਕੇ, ਕਿਉਂਕਿ ਡਬਲ ਇੰਜਨ ਸਰਕਾਰਾਂ ਰਹਿ ਰਹੀਆਂ ਪੰਜਾਬ ਤੇ ਕੇਂਦਰ ਦੇ ਵਿੱਚ ਇੱਕੋ ਹੀ ਪਾਰਟੀ ਦੀਆਂ, ਉਸ ਸਮੇਂ ਦੇ ਦੌਰਾਨ ਇਹਨੂੰ ਲਿਆ ਜਾ ਸਕਦਾ ਸੀਗਾ। ਪਰ ਹਾਲਾਤ ਇਹ ਆ ਜਾਂਦੇ ਆ ਵੀ ਸਿਆਸੀ ਤੌਰ ਦੇ ਉੱਤੇ ਦਬਾਅ ਐਡਾ ਵੱਧ ਜਾਂਦਾ ਹੈ ਵੀ ਕੋਈ ਵੀ ਧਿਰ ਆਪਦੀ ਸਟੇਟ ਪੋਲਿਟਿਕਸ ਨੂੰ ਨੈਸ਼ਨਲ ਪੋਲਿਟਿਕਸ ਦੇ ਵਿੱਚ ਸਮਝੌਤਾ ਨਹੀਂ ਕਰ ਪਾਉਂਦੀ ਹੈਗੀ, ਜਿਵੇਂ ਕਿ ਅਸੀਂ ਪੁਰਾਣੀਆਂ ਪਾਰਟੀਆਂ ਦੇ ਵੀ ਦੇਖਿਆ, ਚਾਹੇ ਅਕਾਲੀ ਦਲ ਭਾਜਪਾ ਦੀ ਰਹੀ ਗੱਲ ਹੋਵੇ, ਚਾਹੇ ਕਾਂਗਰਸ ਦੀ ਵੀ ਰਹੀ ਹੋਵੇ, ਕਿਉਂਕਿ ਜਿਹੜਾ ਅਸਲ ਅੱਜ ਜਿਸ ਕਰਕੇ ਐਡਾ ਵੱਡਾ ਹੋ ਹੱਲਾ ਖੜਾ ਹੋਇਆ ਹੈ, ਬੇਸਿਕਲੀ ਤਾਂ ਉਹ ਕਾਂਗਰਸ ਦੇ ਸਮੇਂ ਦੇ ਦੌਰਾਨ ਦੇ ਵੀਸੀ ਅਰੁਣ ਗਰੋਵਰ ਦਾ ਛੇੜਿਆ ਹੋਇਆ ਹੈਗਾ, ਕਿਉਂਕਿ ਜਦੋਂ ਉਹਨਾਂ ਨੂੰ ਨਾਰਾਜ਼ਗੀ ਲੱਗੀ ਸੀ ਉਦੋਂ ਮੈਂ ਖੁਦ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ ਸੈਨੇਟ ਦੀ ਚ, ਜਦੋਂ ਫੀਸਾਂ ਵਧਣ ਦਾ ਮਸਲਾ ਸੀ, ਪਰ ਸੈਨੇਟਰਾਂ ਨੇ ਜੋ ਅਸੀਂ ਜੇ ਕਹੀਏ ਪੰਜਾਬੀ ਚ ਜਿਸ ਤਰ੍ਹਾਂ ਦੇ ਨਾਲ ਸਿੱਧਾ ਅਰੁਣ ਗਰੋਵਰ ਨੂੰ ਝਾੜਿਆ, ਉਸ ਤੋਂ ਬਾਅਦ ਦੇ ਵਿੱਚ ਅਰੁਣ ਗਰੋਵਰ ਨੇ ਤੈਸ਼ 'ਚ ਆ ਕੇ ਫਿਰ ਇਹ ਫੈਸਲਾ ਲਿਆ ਸੀ ਵੀ ਸੈਨੇਟਰ ਤੋੜੋ।
ਹੂੰ ਹੂੰ
ਸੈਨੇਟਰ ਤੋੜਨ ਦੇ ਵਾਸਤੇ ਉਹਨਾਂ ਨੂੰ ਪਤਾ ਸੀਗਾ ਵੀ ਮੈਂ ਤਾਂ ਆਪਦੀ ਸ਼ੁਰੂਆਤ ਕਰ ਗਿਆ, ਵੀ ਇਸ ਤੋਂ ਬਾਅਦ ਚ ਕਿਸੇ ਸਮੇਂ ਦੇ ਦੌਰਾਨ ਇਹਨਾਂ ਦੀ ਪਾਵਰਾਂ ਖੋਲੀਏ। ਹੋਇਆ ਹਾਲਾਤ ਇਹ ਕਿ ਹੌਲੀ ਹੌਲੀ ਵੱਧਦੀ ਵੱਧਦੀ ਕਹਾਣੀ ਅੱਜ ਇੱਥੇ ਆ ਪਹੁੰਚੀ ਜਦੋਂ ਹੁਣ ਦੇ ਹਾਲਾਤ ਨੇ। ਹੁਣ ਸੱਤਾ 'ਚ ਬੀਜੇਪੀ ਦੀ ਸਰਕਾਰ ਹੈ ਤੇ ਫੈਸਲਾ ਉਹ ਹੈ ਜਿਹੜਾ ਸ਼ਾਇਦ ਅਰੁਣ ਗਰੋਵਰ ਉਸ ਸਮੇਂ ਦੇ ਦੌਰਾਨ ਚਾਹੁੰਦੇ ਸੀਗੇ, ਪਰ ਹਾਲਾਂਕਿ ਹੁਣ ਵਾਪਸ ਲੈ ਲਿਆ। ਪਰ ਇਹਦੇ 'ਚ ਇਹ ਕਹਿ ਸਕਦੇ ਹਾਂ ਵੀ ਜਿਹੜੀ ਆ ਮਤੇ ਵਾਲੀ ਗੱਲ ਹੈ, ਮਤੇ ਵਾਲੀ ਗੱਲ ਦਾ ਕੋਈ ਬਹੁਤਾ ਵੱਡਾ ਫਾਇਦਾ ਨਹੀਂ ਦਿਖਦਾ। ਤਾਈਓ ਤੁਹਾਡੇ ਯਾਦ ਹੋਵੇ ਕਿ ਸਟੂਡੈਂਟਾਂ ਨੇ ਵੀ ਇਹੀ ਗੱਲ ਕਹੀ ਸੀ ਪਹਿਲੇ ਦਿਨ ਹੀ ਕਿ ਨਾ ਸਾਨੂੰ ਮਤਾ ਚਾਹੀਦਾ, ਨਾ ਸਾਨੂੰ ਕੋਰਟ ਦੀ ਲੜਾਈ ਚਾਹੀਦੀ ਹੈ, ਸਾਨੂੰ ਉਰੇ ਦੀ ਲੜਾਈ ਚਾਹੀਦੀ ਹੈ, ਸਾਡੇ ਨਾਲ ਆ ਕੇ ਬੈਠੋ ਜਿਹਨੇ ਬੈਠਣਾ, ਤਾਂ ਕਿ ਉਰੋਂ ਪ੍ਰੈਸ਼ਰ ਬਿਲਡ ਕਰਕੇ ਅਸੀਂ ਇਹਦੇ ਜਿਹੜਾ ਉੱਥੇ ਫੈਸਲਾ ਹੋ ਰਿਹਾ ਇਹਨੂੰ ਵਾਪਸ ਕਰਾਈਏ।
ਜੀ ਜੀ ਹੂੰ
ਮਤਿਆਂ ਦੇ ਵਿੱਚ ਤਾਂ ਅਸੀਂ ਇੰਨੀ ਗੱਲ ਕਹਿ ਸਕਦੇ ਹਾਂ, ਜੋ ਤੁਸੀਂ ਵੀ ਦੇਖਿਆ ਹੀ ਆ ਹੁਣ ਤੱਕ ਦਾ ਕਿ ਖਰਚਾ ਵਿਧਾਨ ਸਭਾ ਦਾ ਪੈ ਗਿਆ, ਪਰ ਉਹਦੇ ਅੱਲੇ ਪੱਲੇ ਜੇ ਕਹੀਏ ਪੰਜਾਬ ਨੂੰ ਕੀ ਪਿਆ, ਇਹਦੇ 'ਚ ਇੱਕ ਰੋਸ ਵਿਖਾਵੇ ਤੋਂ ਇਲਾਵਾ ਰੋਸ ਵਿਖਾਵਾ ਜ਼ਰੂਰ ਹੋਇਆ ਕਿ ਸਟੇਟ ਨੇ ਜੀ ਆਪਦਾ ਮਤਾ ਪਾਸ ਕਰਤਾ, ਬਟ ਉਹਨੂੰ ਲੀਗਲੀ ਜਾਂ ਡਾਕੂਮੈਂਟਲੀ ਕੁਝ ਹਾਸਲ ਨਹੀਂ ਹੋ ਪਾਇਆ ਸਾਨੂੰ ਉਹਦੇ 'ਚ।
ਹੂੰ ਹੂੰ ਖੈਰ, ਇਹ ਭਵਿੱਖ ਦੇ ਗਰਭ 'ਚ ਪਿਆ ਸਵਾਲ ਹੈ ਕਿ ਇਸ ਦੀ ਪ੍ਰਾਪਤੀ ਜਿਹੜੀ ਆ ਉਹ ਕੀ ਹੋਏਗੀ। ਖੈਰ, ਹੱਕਾਂ ਲਈ ਲੜਾਈ ਬਹੁਤ ਜ਼ਰੂਰੀ ਹੈ। ਹਮੇਸ਼ਾ ਯਤਨਸ਼ੀਲ ਸੰਘਰਸ਼ਾਂ ਦੇ ਵਿੱਚ ਰਹੇ ਲੋਕਾਂ ਨੇ ਕੁਝ ਨਾ ਕੁਝ ਪ੍ਰਾਪਤ ਜ਼ਰੂਰ ਕੀਤਾ। ਬਹਰਹਾਲ, ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਸੋ ਗੱਲ ਇਹ ਹੈ ਕਿ ਸੈਨੇਟ ਦੇ ਉੱਤੇ ਜਿਹੜੀ ਇਹ ਸਿਆਸਤ ਚੱਲ ਰਹੀ ਹੈ, ਇਸ ਸੌੜੀ ਸਿਆਸਤ ਦੇ ਨਾਲ ਸਿੱਖਿਆਰਥੀਆਂ ਦੇ ਭਵਿੱਖ ਦੇ ਉੱਤੇ ਕੀ ਅਸਰ ਪਏਗਾ, ਇਹ ਜ਼ਰੂਰ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
Punjab university ਦੀ ਡੈਮੋਕ੍ਰੈਟਿਕ ਸੈਟਅਪ ਬਹਾਲ ਹੋਣ ਤੱਕ ਇਹ ਲੜਾਈ ਜਾਰੀ ਰਵੇ।
ਪਹਿਲਾਂ ਦਿੱਲੀ 'ਚ ਜਾਗਰੂਕ ਹੋ ਗਿਆ ਸੀ, ਹੁਣ ਇਹ ਉ- ਉੱਥੇ ਵਾਪਸ ਉੱਥੇ ਵਾਪਸ ਕਰਾ ਕੇ ਆਏ, ਹੁਣ ਉਰੇ ਵਾਪਸ ਕਰਾਉਂਗੇ।
ਤੇ ਬੀਜੇਪੀ ਭਗਵਾਕਰਨ ਕਰ ਰਹੀ ਆ ਸਾਡੀ ਐਜੂਕੇਸ਼ਨ ਦਾ।
ਜਿਹੜੇ ਬੈਰੀਕੇਡ ਨੇ, ਉਹ ਦੇਖੋ ਕਿਵੇਂ ਪੁੱਟ-ਪੁੱਟ ਕੇ।